ਦੋਸਤੋ, ਨਰਿੰਦਰ ਮੋਦੀ ਨਾਲ ਜਿਵੇਂ ਕਿ Kangana Ranaut ਇੱਕ ਦੁਸ਼ਮਣੀ ਕੱਢ ਰਹੀ ਹੈ, ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸਦਾ। ਪਹਿਲਾਂ ਜਿਹੜਾ ਕਿ ਕਿਸਾਨਾਂ ਅਤੇ ਸਿੱਖਾਂ ਦੇ ਉੱਤੇ ਭੜਕਾਊ ਬਿਆਨ ਦਿੰਦੀ ਸੀ, ਤਾਂ ਉਹ ਬਿਆਨ ਦੇ ਮਤਲਬ ਉਹਨੇ ਜਿਹੜੇ ਕਿ ਉਲਟੇ ਸ਼ਬਦ ਜਿਹੜੇ ਨੇ ਵਾਪਸ ਲੈ ਲਏ ਨੇ। ਕੰਗਣਾ ਟੁੱਟ ਚੁੱਕੀ ਆ ਤੇ ਇਹ ਦੇਖਣ ਲਾਇਕ ਜਿਹੜਾ ਕਿ ਮੰਜ਼ਰ ਆ ਉਹ Punjab ਦੇ ਲੋਕਾਂ ਲਈ ਤੇ ਸਿੱਖਾਂ ਲਈ ਆ, ਕਿਉਂਕਿ ਹਰ ਰੋਜ਼ Punjab ਦੇ ਵਿੱਚ ਭੜਕਾਊ ਬਿਆਨ ਦਿੰਦੀ ਰਹਿੰਦੀ ਸੀ Kangana Ranaut। ਤਾਂ ਮੈਂ ਚਾਹੂੰਗਾ ਪੂਰੇ Punjab ਦੇ ਸਾਡੇ ਸਾਰੇ ਵਾਸੀ ਵੇਖਣ, ਤਾਂ ਜਿਹੜਾ Punjab ਦੇ ਵਿੱਚ ਇਹਨੇ ਹੜਕੰਪ ਮਚਾਇਆ ਸੀ ਉਹਨੂੰ ਲੈ ਕੇ Kangana Ranaut ਖੁਦ ਟੁੱਟ ਰਹੀ ਹੈ। ਇਹਦਾ ਆਖਰੀ ਇਹਦਾ ਪਿੱਛੇ ਦਾ ਮਕਸਦ ਕੀ ਆ ਉਹ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਇੱਕ ਵਿਆਹ ਦੀ ਗੱਲ ਚੱਲ ਰਹੀ ਹੈ Punjab ਦੇ ਵਿੱਚ, ਤਾਂ ਉਹਨੂੰ ਲੈ ਕੇ ਜਿਹੜਾ ਕਿ Kangana Ranaut ਦਾ ਜਿਹੜਾ ਕਿ ਗਰੂਰ ਸੀ, ਹੰਕਾਰ ਸੀ, ਉਹ ਟੁੱਟ ਚੁੱਕਿਆ। ਤਾਂ ਦੂਜੀ ਗੱਲ ਨਰਿੰਦਰ ਮੋਦੀ ਨਾਲ ਜਿਹੜੀ ਕਿ ਅੰਦਰੋਂ ਅੰਦਰੀ ਪਲੈਨਿੰਗ ਸੀ ਉਹ ਵੀ ਮੈਂ ਤੁਹਾਨੂੰ ਦੱਸੂਗਾ। ਪਹਿਲਾਂ ਇਹਦੇ ਬਿਆਨ ਸੁਣੋ ਹੈ ਕੀ ਸੀ।
नमस्ते दोस्तों, पिछले बीते कुछ दिनों में मीडिया ने मुझसे फार्मर्स लॉ पे कुछ सवाल किए और मैंने ये सुझाव दिया कि किसानों को फार्मर्स लॉ वापस लाने का प्रधानमंत्री जी से निवेदन करना चाहिए। मेरी इस बात से बहुत सारे लोग निराश हैं और डिसअपॉइंटेड हैं। जब फार्मर्स लॉ प्रपोज हुए थे तो हम बहुत सारे लोगों ने जो है उनका समर्थन किया था, लेकिन बड़ी ही संवेदनशीलता से और सहानुभूति से हमारे माननीय प्रधानमंत्री जी ने वो लॉज जो थे वापस ले लिए थे। और ये हम सब कार्यकर्ताओं का कर्तव्य बनता है कि हम उनके शब्दों की गरिमा रखें। मुझे ये बात भी ध्यान रखनी होगी कि मैं अब एक कलाकार नहीं हूँ, भारतीय जनता पार्टी की कार्यकर्ता हूँ और मेरे ओपिनियंस अपने नहीं होने चाहिए, वो पार्टी का स्टैंड होना चाहिए। तो अगर मैंने अपने शब्दों से और अपनी सोच से किसी को डिसअपॉइंट किया है, मुझे खेद रहेगा। I take my words back. Thank you.
ਦੇਖੋ, ਇਹ ਹੁਣ Kangana Ranaut ਨੇ ਜਿਹੜੇ ਕਿ ਬਿਆਨ ਨੇ ਉਹ ਵਾਪਸ ਲਏ ਨੇ, ਪਰ ਨਰਿੰਦਰ ਮੋਦੀ ਦੀ ਤੇ ਇੱਕ ਇਹਦੇ ਵਿਆਹ ਵਾਲੀ ਗੱਲ ਜਿਹੜੀ Punjab ਦੇ ਵਿੱਚ ਕੀਤੀ ਗਈ ਹੈ, ਜਿਹੜੀ ਮੈਂ ਅਪਡੇਟ ਪਹਿਲਾਂ ਵੀ ਪਾ ਚੁੱਕਿਆ। ਹੋ ਸਕਦਾ Kangana Ranaut ਉਸ ਨੂੰ ਲੈ ਕੇ ਟੁੱਟੀ ਹੋਵੇ, ਹੋ ਸਕਦਾ ਕੋਈ ਹੋਰ ਵੀ ਵਜ੍ਹਾ ਹੋ ਸਕਦੀ ਆ, ਪਰ ਮੈਂ ਤੁਹਾਡੇ ਸਾਹਮਣੇ ਧਰੂੰਗਾ ਵੀ ਜਿਵੇਂ ਨਰਿੰਦਰ ਮੋਦੀ ਦੀ ਕਾਟ ਕਿਉਂ ਕਰ ਰਹੀ ਹੈ Kangana Ranaut ਬਾਰ-ਬਾਰ। ਇੱਕ ਦਿਨ ਪਹਿਲਾਂ, ਠੀਕ ਇੱਕ ਦਿਨ ਪਹਿਲਾਂ ਹਰਿਆਣਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਕਿ ਰੈਲੀ ਹੋਣ ਜਾ ਰਹੀ ਸੀ, ਉਹਨੂੰ ਲੈ ਕੇ ਉਹਨੇ ਇੱਕ ਭੜਕਾਊ ਬਿਆਨ ਛੱਡ ਦਿੱਤਾ ਪਬਲਿਕ ਦੇ ਵਿੱਚ ਕਿ ਜਿਹੜਾ ਕਿ ਕ੍ਰਿਸ਼ੀ ਮੰਤਰੀ ਕਾਨੂੰਨ ਲੈ ਕੇ ਆਏ ਸੀ ਪਹਿਲਾਂ ਕਿਸਾਨਾਂ ਦੇ ਉੱਤੇ, ਤਾਂ ਇਹ ਕਹਿ ਰਹੀ ਸੀ ਵੀ ਮੈਂ ਇਹਨਾਂ ਨੂੰ ਵਾਪਸ ਲਿਆਉਣ ਦੀ ਉਮੀਦ ਕਰਦੀ ਹਾਂ ਵੀ ਕਿਸਾਨ ਇਹਨੂੰ ਵਾਪਸ ਮੰਗਣ ਕਿ ਇਹ ਕਾਨੂੰਨ ਅੱਛੇ ਨੇ, ਚੰਗੇ ਨੇ। ਤਾਂ ਉਸ ਬਿਆਨ ਦੇ ਨਾਲ ਇਹਨਾਂ ਦੇ ਨੇਤਿਆਂ ਨੇ, ਜਿਹੜੇ ਕਿ ਬੀਜੇਪੀ ਦੇ ਹੋਰ ਵੀ ਕਈ ਨੇਤਾ ਨੇ, ਜਿਨ੍ਹਾਂ ਨੇ ਆ ਕੇ ਬਿਆਨ ਮੂਹਰੇ ਦਿੱਤੇ ਵੀ ਇਹ ਜਿਹੜੇ ਬਿਆਨ ਕੰਗਣਾ ਨੇ ਦਿੱਤੇ ਨੇ ਸਰਾਸਰ ਗਲਤ ਨੇ, ਅਸੀਂ ਇਹਨਾਂ ਦੇ ਲਈ ਮਾਫੀ ਮੰਗਦੇ ਹਾਂ। ਪਰ Kangana Ranaut ਨੇ ਇਹ ਸਵਾਲ ਸਾਰੇ ਬਿਆਨ ਕਿਉਂ ਕੀਤੇ?
Kangana Ranaut ਦੀ ਜਿਹੜੀ ਕਿ ਐਮਰਜੈਂਸੀ ਫਿਲਮ, ਤੁਹਾਨੂੰ ਵੀ ਪਤਾ ਹੈ ਵੀ ਵਿਵਾਦਾਂ ਦੇ ਵਿੱਚ ਹਲੇ ਵੀ ਘਿਰੀ ਹੋਈ ਹੈ, ਤੇ Kangana Ranaut ਦੀ ਫਿਲਮ ਨੂੰ ਕਿਹਨੇ ਅਟਕਾਇਆ, ਉਹਦੇ ਪਿੱਛੇ ਦਾ ਰਾਜ ਹਾਲਾਂਕਿ ਕਈ ਵਾਰ ਮਤਲਬ ਜਨਤਾ ਦੇ ਸਾਹਮਣੇ ਨਹੀਂ ਆਉਂਦਾ, ਤਾਂ ਮੈਂ ਦੱਸਣਾ ਚਾਹੂੰਗਾ ਨਰਿੰਦਰ ਮੋਦੀ ਦੀ ਸਰਕਾਰ ਦੁਆਰਾ ਉਹਨੂੰ ਅਟਕਾਇਆ ਗਿਆ, ਯਾਨੀ ਬੀਜੇਪੀ ਨੇ ਫਿਲਮ ਨੂੰ ਰੋਕਿਆ ਗਿਆ ਕਿ ਸਿੱਖ ਕਿਸਾਨ ਜਥੇਬੰਦੀਆਂ, ਸਾਰੇ Punjab ਦੇ ਲੋਕ, ਖਾਸ ਕਰਕੇ ਪੂਰੇ Punjab ਨੂੰ, ਯਾਨੀ ਇਹਨਾਂ ਨੂੰ ਲੱਗਦਾ ਵੀ ਸਾਡੀਆਂ ਵੋਟਾਂ ਟੁੱਟਣਗੀਆਂ, ਇਸ ਕਰਕੇ ਇਹਨਾਂ ਨੇ ਫਿਲਮ ਸੀ ਜਿਹੜੀ ਉਹ ਰੁਕਵਾ ਦਿੱਤੀ ਗਈ ਆ। ਤਾਂ Kangana Ranaut ਨੇ ਅੰਦਰੇ ਅੰਦਰ ਮੋਦੀ ਦੇ ਨਾਲ ਪਲੈਨਿੰਗ ਚੱਲੀ ਕਿ ਮੈਂ ਇੱਕ ਭੜਕਾਊ ਬਿਆਨ ਦੇ ਦਿੰਨੀ ਆ ਜਿਹੜਾ ਕਿ ਕਿਸਾਨ ਤੇ ਸਿੱਖ ਦੇ ਖਿਲਾਫ ਹੋ ਜਾਣਗੇ। ਤਾਂ ਰੈਲੀ ਦਾ ਹੋਣਾ ਇੱਕ ਦਿਨ ਪਹਿਲਾਂ ਠੀਕ ਬਿਆਨ ਦੇ ਦੇਣਾ Kangana Ranaut ਬੰਨਿਓ, ਤਾਂ ਇਹ ਇਸ਼ਾਰਾ ਕੀ ਆ? ਇਹ ਮੋਦੀ ਦੀ ਕਾਟ ਕਰ ਰਹੀ, ਅੰਦਰੇ ਅੰਦਰ ਮੋਦੀ ਦੀ ਵੋਟ ਆ ਜਿਹੜੀ ਉਹ ਕੱਟ ਰਹੀ ਆ। ਤਾਂ ਇਹਦੇ ਵਿੱਚ ਜਿਹੜਾ ਵੱਡਾ ਖੁਲਾਸਾ ਹੋਇਆ ਇਹੀ ਆ, ਪ੍ਰਧਾਨ ਮੰਤਰੀ ਮੋਦੀ ਨੂੰ ਜਿਹੜਾ ਕਿ ਨੁਕਸਾਨ ਇਸ ਦਾ ਪਤਾ ਲੱਗ ਚੁੱਕਿਆ ਉਹਨਾਂ ਨੂੰ ਕਿ ਸਾਨੂੰ ਇਹ ਨੁਕਸਾਨ ਪਹੁੰਚਾ ਰਹੀ ਹੈ। ਤਾਂ ਵੱਡੇ ਪੱਧਰ ਤੇ ਹੁਣ ਜਿਹੜਾ ਕਿ ਬਿਆਨਬਾਜ਼ੀ ਚੱਲ ਰਹੀ ਸੀ, ਸੌਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਨਹੀਂ ਵੀ ਚੱਲੂਗੀ। ਕਿਉਂ? ਕਿਉਂਕਿ Kangana Ranaut ਵੀ ਇੱਕ ਪਾਸੇ ਟੁੱਟ ਚੁੱਕੀ ਆ, ਬਿਖਰ ਚੁੱਕੀ ਆ। ਹਰ ਰੋਜ਼ ਭੜਕਾਊ ਬਿਆਨ ਦਿੰਦੀ ਸੀ, ਪਰ ਹੁਣ ਉਹਨੇ ਆਪ ਕੈਮਰੇ ਦੇ ਸਾਹਮਣੇ ਜਿਹੜਾ ਕਿ ਸੱਚ ਮੰਨਿਆ, ਆਪਦਾ ਬਿਆਨ ਵਾਪਸ ਲਏ ਨੇ। ਜੇ ਗੱਲ ਸੱਚ ਹੈ, ਮੈਂ ਗਲਤ ਸੀ, ਮੈਨੂੰ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ, ਨਾ ਕਿ ਕੋਈ ਆਪਣੇ ਮਰਜ਼ੀ ਦੇ ਨਾਲ। ਤਾਂ ਉਹਨੇ ਬਿਆਨ ਵਾਪਸ ਲੈ ਲਏ ਨੇ ਦੋਸਤੋ। ਪਰ Kangana Ranaut ਇੱਕ ਉਹ ਚਿਹਰਾ ਹੈ ਕਿ ਜਿਹੜਾ ਹਰ ਰੋਜ਼ ਜ਼ਹਿਰ ਉਗਲਦਾ ਰਹਿੰਦਾ, ਹਰ ਰੋਜ਼ ਨਵੀਆਂ ਨਵੀਆਂ ਗੱਲਾਂ ਜਿਹੜੀਆਂ ਕਿ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਹੁਣ ਮੈਂ ਚਾਹੂੰਗਾ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਆਪਣੇ ਲੋਕਾਂ ਦੇ ਵਿੱਚ ਇਹ ਮੈਸੇਜ ਜਾਵੇ ਕਿ ਅਸਲੀ ਰੂਪ ਕੀ ਸੀ ਇਹਨਾਂ ਦਾ। ਠੀਕ ਆ ਪੰਜਾਬੀਓ, ਮਿਲਦੇ ਹਾਂ ਅਗਲੇ ਟੌਪਿਕ ਤੇ। ਧੰਨਵਾਦ। ਵੀਡੀਓ ਨੂੰ ਜਿਹੜਾ ਕੋਈ ਭੈਣ ਭਰਾ ਨਵਾਂ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।